ਪਰ ਦੇਖ।
ਸੰਗਦਾ ਇੱਥਾਂ
ਪਹਿਲਾਂ ਹੀ ਹੁਣ ਕੀ ਕਰਨੀ ਜੀ?
ਕੀ ਨਾਮ ਆ? ਕੀ ਨਾਮ ਆ?
ਨਾ ਦੱਸ।
ਮਨਦੀਪ ਭਾਈ।
ਕਿੱਥੇ ਦਾ ਆ?
ਗੜਦੀਵਾਲ ਦਾ ਭਾਈ।
ਪਰਸ ਕਿੰਨੇ ਜਣੇ ਸੀਗੇ?
ਮੈਂ ਭਾਜੀ ਇਕੱਲਾ ਹੀ ਇਕੱਲਾ ਹੀ ਸੀ ਭਾਜੀ।
ਸੀ ਇਕੱਲਾ ਹੀ ਸੀ।
ਦੋ ਤਿੰਨ ਪਰਸਾ ਯਾਰ, ਦੋ ਤਿੰਨ ਪਰਸਾ।
ਇਹ ਸੀ किस चीज पे था?
ਇੱਕ ਮਿੰਟ, ਉਹਨੂੰ ਬੋਲ ਲੈਣ।
ਮੋਟਰਸਾਈਕਲ ਤੇ ਸੀਗਾ ਭਾਜੀ।
फादर का नाम क्या है? हैं?
ਮਹਿੰਦਰ ਸਿੰਘ ਭਾਜੀ।
ਕਿੰਨੇ ਚੋਰੀਆਂ ਕੀਤੀਆਂ?
ਭਾਜੀ ਯਾਰ, ਪੈਸਿਆਂ ਦੀ ਲੋੜ ਸੀਗੀ ਤਾਂ ਕਰਕੇ ਜੀ।
ਪੈਸੇ ਜੇਬ 'ਚ ਤੇਰੇ ਹੈਗੇ ਆ?
ਗਰੋਹ ਆ ਕੇ ਇਕੱਲਾ ਹੀ ਆ?
ਭਾਜੀ ਇਕੱਲਾ ਹੀ ਸੀਗਾ ਮੈਂ ਭਾਜੀ, ਕੋਈ ਗਰੋਹ ਨਹੀਂ ਭਾਜੀ।
ਖੜਾ ਹੋਇਆ ਥੋੜਾ, ਉੱਠ ਕੇ ਖੜਾ ਵੀ ਮਾੜਾ।
ਖੜਾ ਨਹੀਂ ਹੋਣਾ, ਬੰਨਿਆ ਹੋਇਆ ਉਹਨੂੰ।
ਥੋੜਾ ਤਾਂ ਨੂੰ ਹੋ ਜਾਊਗਾ ਯਾਰ ਖੜਾ।
ਚੰਗੀ ਤਰ੍ਹਾਂ ਬੰਨਿਆ ਹੋਇਆ ਨਾ ਭਾਈ।
ਲਾਲਾ ਜੀ ਆ ਜਾਓ। ਪਰਸ ਖੋਲ ਤੁਹਾਡਾ।
ਮੁੰਡੇ ਨਾਮ ਕੇ ਚਲ ਗਏ ਜੀ।
ਓ ਯਾਰ।
ਬੰਦ ਬੰਦ ਪਰਨੇ ਨਹੀਂ, ਇਹਦੀ ਪੱਗ ਨਾਲ ਬੰਨ। ਇਹ ਤਾਂ ਨੱਟ ਚੱਲਾ ਸੀ ਭਾਜੀ, ਉਹਨੂੰ ਬੜੀ ਮੁਸ਼ਕਲ ਫੜਿਆ। ਪਿੱਛੇ ਨੂੰ ਬੰਨ ਉਹ ਨਾ ਬੰਨ। ਹੈਲੋ, ਹਾਂਜੀ ਵਿਸ਼ਾਲ ਜੀ, ਮੈਂ ਕਿਹਾ 2 ਮਿੰਟ ਰਾਜ ਨੂੰ ਭੇਜੂਗਾ ਇੱਥੋਂ।
ਕਰ ਲੈ।
ਮਾੜਾ ਤੁਸੀਂ ਵੀ ਹੈ।
ਜੀ ਪਤਾ ਕੀ ਆ, ਦੇਖੋ ਮੇਰੀ ਗੱਲ ਸੁਣੋ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਸ ਬੰਦੇ ਦੀ ਜਿਹੜਾ ਲੋਕਾਂ ਨੇ ਭੈਣ ਜੀ ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਇਹਨਾਂ ਚੋਰਾਂ ਫੜ ਇਹ ਖੁੱਲੇ ਇਹ ਤਾਂ ਅਸੀਂ ਜਾਨ ਤੇ ਨਾ ਖੇਲ ਕੇ ਇਹਨੂੰ ਫੜਦੇ ਤੇ ਨੱਠ ਗਿਆ ਸੀ ਇਹ।
ਲਿਖ ਕੇ ਦੋਗੇ ਤਾਂ।
ਭਾਜੀ ਇੰਨੀ ਗੋਲੀ ਵਾਂਗੂ ਨੱਠਾ ਨਾ, ਇਹ ਤਾਂ ਬਚ ਜਾਣਾ ਸੀਗਾ ਜਿਹਨੂੰ ਧੱਕਾ ਨਾ ਦਿੰਦੇ ਤਾਂ।
ਉੱਥੇ ਕਿਹੜਾ ਨਾਲ ਇੱਕ ਜਣਾ ਉੱਧਰ ਆ ਜਾਓ ਨਾਲ।
ਮੈਂ ਫੋਨ ਦੇਤਾ ਤਾਂ ਜੀ।
ਆ ਕਿਹੜਾ ਇੱਕ ਜਣਾ ਬੈਠਾ।
ਸਰ, ਜਿਹੜਾ ਸਨੈਚਰ ਫੜਿਆ, ਕੀ ਮਾਮਲਾ ਹੈ ਪੂਰਾ?
ਇਹ ਸਰ, ਅਸੀਂ ਇੱਥੋਂ ਨਾ ਗਸ਼ਤ ਕਰਦੇ ਆ ਸਰਕਾਰੀ ਗੱਡੀ ਤੇ ਘੰਟਾ ਘਰ ਤੋਂ ਮੰਡੀ ਨੂੰ ਜਾ ਰਹੇ ਸੀ। ਰਸਤੇ ਵਿੱਚ ਇਹ ਰੌਲਾ ਪੈ ਰਿਹਾ ਸੀ। ਜਦੋਂ ਅਸੀਂ ਮੌਕੇ ਤੇ ਗਏ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਕ ਲੇਡੀ ਦਾ ਇਹ ਪਰਸ ਖੋਹ ਰਿਹਾ ਸੀ ਤੇ ਉਹ ਉੱਥੇ ਰੌਲਾ ਪੈ ਰਿਹਾ, ਚੈਨੀ ਵੀ ਖੋਈ ਇਹਨੇ, ਤੇ ਅਸੀਂ ਉਹਨੂੰ ਜਿਹੜਾ ਮੌਕੇ ਤੇ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਤੇ ਉਹਨੂੰ ਲਿਆ ਕੇ ਥਾਣੇ ਸਿਟੀ ਜਿਹੜਾ ਉੱਥੇ ਪੇਸ਼ ਕਰਤਾ।
ਕਿੰਨੇ ਜਾਣੇ ਸੀਗੇ?
ਇਹ ਹਾਲੇ ਸਿੰਗਲ ਹੀ ਫੜਿਆ ਜੀ। ਹੁਣ ਗਾਂਹ ਇਹ ਜੀ ਪੁੱਛਗਿੱਛ ਕਰਾਂਗੇ, ਜੋ ਵੀ ਇਹਦਾ ਪੁੱਛਗਿੱਛ ਆਊਗਾ ਵੀ ਇਹ ਕਿੱਥੋਂ ਮੋਟਰਸਾਈਕਲ ਖੋਇਆ ਇਹਨੇ ਜਾਂ ਕੀ ਹਿਸਾਬ ਦਾ ਸਾਰਾ ਇਹਦਾ ਪੁੱਛਗਿੱਛ ਚੱਜ ਨਾਲ ਕਰਾਂਗੇ।
ਇਹ ਹੈ ਕਿੱਥੇ ਦਾ ਸਨੈਚਰ?
ਇਹ ਸਰ ਗੜ੍ਹਦੀ ਵਾਲੇ ਦਾ ਆ।
ਕੀ ਨਾਮ?
ਇਹਦਾ ਨਾਂ ਜੀ ਕੁਲਦੀਪ ਸਿੰਘ ਆ, ਸਾਨੂੰ ਮਹਿੰਦਰ ਸਿੰਘ, ਇਹ ਗੜ੍ਹਦੀ ਵਾਲੇ ਦਾ ਆ ਤੇ ਇੱਥੇ 20 ਇਹਦੀ 24 ਸਾਲ ਉਮਰ ਆ ਤੇ ਕਹਿੰਦਾ ਮੈਂ ਵਿਆਹ ਆਇਆ ਸੀ। ਤੇ ਹੁਣ ਦੇਖਦੇ ਸਾਰਾ ਪੁੱਛਗਿੱਛ ਕਰਦੇ ਜੀ। ਇਹਦੀ ਲੇਡੀ ਵੀ ਆ ਰਹੀ ਹੈ ਜਿਹਦਾ ਇਹਦਾ ਪਰਸ ਖੋਇਆ ਇਹਨਾਂ ਨੇ।
ਇਹ ਗਰੋਹ ਕੋਈ ਗਰੋਹ ਆ ਕਿ ਇਕੱਲਾ ਹੀ ਹੈ ਜੀ?
ਇਹ ਤਾਂ ਹੁਣ ਪੁੱਛਗਿੱਛ ਤੋਂ ਪਤਾ ਲੱਗੂ ਸਾਰਾ। ਹਾਲੇ ਫਿਲਹਾਲ ਤੇ ਇਕੱਲਾ ਹੀ ਬੰਦਾ ਫੜ ਹੋਇਆ ਹੈ ਤੇ ਫੜ ਕੇ ਬਾਕੀ ਤਫਤੀਸ਼ ਕਰਾਂਗੇ, ਚੱਜ ਨਾਲ ਪੁੱਛਗਿੱਛ ਕਰਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.